ਪੰਚਾਇਤੀ ਚੋਣਾਂ ਦੇ ਦੌਰਾਨ ਇਸ ਵਾਰ ਜ਼ਿਲ੍ਹਾ ਰੂਪਨਗਰ ਵਿੱਚ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਸਰਬ ਸਹਿਮਤੀ ਦੇ ਨਾਲ ਪੰਚਾਇਤਾਂ ਦਾ ਗਠਨ ਕੀਤਾ ਗਿਆ ਹੈ, ਜੋ ਕਿ ਆਉਣ ਵਾਲੇ ਸਮੇਂ ਅਤੇ ਆਪਸੀ ਭਾਈਚਾਰਕ ਸਾਂਝਾ ਬਣਾਈ ਰੱਖਣ ਦੇ ਵਿੱਚ ਵੱਡੀ ਸਫਲਤਾ ਹੈ। ਜ਼ਿਲ੍ਹਾ ਰੂਪਨਗਰ ਦੇ ਬਲਾਕ ਰੂਪਨਗਰ ਤੇ ਨੂਰਪੁਰ ਬੇਦੀ ਵਿੱਚ ਵੱਡੀ ਗਿਣਤੀ ਵਿੱਚ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈ ਹਨ। ਜੇਕਰ ਆਪਾਂ ਬਲਾਕ ਸ੍ਰੀ ਅਨੰਦਪੁਰ ਸਾਹਿਬ ਦੀ ਕਰੀਏ ਤਾਂ ਇਸ ਵਾਰ 27 ਪੰਚਾਇਤਾਂ ਸਰਬਸੰਮਤੀ ਦੇ ਨਾਲ ਚੁਣੀਆਂ ਗਈਆਂ। ਸਰਬਸੰਮਤੀ ਨਾਲ ਚੁਣੀਆਂ ਗਈਆਂ ਪੰਚਾਇਤਾਂ ਦੇ ਵਿੱਚ ਦਸਗਰਾ, ਪਾਲੋਵਾਲ, ਬੈਲੂ, ਬੇਲਾ ਧਿਆਨੀ, ਗੁੱਜਰ ਬਸਤੀ, ਪੱਟੋ, ਸੈਂਸੋਵਾਲ, ਹਰਸਾਵੇਲਾ, ਪੱਤੀ ਜੀਵਨ ਸਿੰਘ, ਸ਼ਾਹਪੁਰ, ਬਾਸ ਡੱਬਰੀ, ਸੂਰੇਵਾਲ ਲੋਅਰ, ਮੀਆਂਪੁਰ, ਲਮਲੈੜੀ, ਲੋਦੀਪੁਰ, ਬਰੋਟੂ ਬਾਸ, ਰਾਮਪੁਰ ਜੱਜਰ, ਬੱਦਲ ਲੋਅਰ, ਝੰਡੇਸਰ, ਗਨਾਰੂ, ਮਹਿਰੋਲੀ, ਹਾਜੀਪੁਰ, ਕਲੋਤਾ, ਬਾਸੋਵਾਲ ਕਲੋਨੀ, ਬੇਲਾ ਧਿਆਨੀ ਲੋਅਰ, ਪੱਤੀ ਦਰਗਾਹੀ, ਮਾਗੇਵਾਲ ਬਾਗ ਅਤੇ ਗੰਗੂਵਾਲ ਪੰਚਾਇਤਾਂ ਇਸ ਵਾਰ ਸਰਬ ਸਹਿਮਤੀ ਦੇ ਨਾਲ ਚੁਣ ਲਈਆਂ ਗਈਆਂ ਹਨ। ਬਾਕੀ ਰਹਿੰਦੀਆਂ ਪੰਚਾਇਤਾਂ ਦੀਆਂ ਵੋਟਾਂ 15 ਅਕਤੂਬਰ ਨੂੰ ਪੈਣਗੀਆਂ ਅਤੇ 7 ਅਕਤੂਬਰ ਨੂੰ ਨਾਮਜ਼ਦਗੀ ਵਾਪਸੀ ਤੋਂ ਬਾਅਦ ਰਹਿ ਗਏ ਸਰਪੰਚਾਂ ਅਤੇ ਪੰਚਾਂ ਨੂੰ ਚੋਣ ਨਿਸ਼ਾਨ ਦੇ ਦਿੱਤੇ ਗਏ ਹਨ ਅਤੇ ਖੜੇ ਹੋਏ ਉਮੀਦਵਾਰਾਂ ਦੇ ਵੱਲੋਂ ਘਰ ਘਰ ਜਾ ਕੇ ਆਪਣੇ ਲਈ ਵੋਟਾਂ ਮੰਗੀਆਂ ਜਾ ਰਹੀਆਂ ਹਨ ਅਤੇ ਪੰਚਾਇਤੀ ਚੋਣਾਂ ਦਾ ਦੰਗਲ ਪੂਰੀ ਤਰ੍ਹਾਂ ਭਖ ਗਿਆ ਹੈ।